ਲਓ ਜੀ, ਇਹ ਹਨ ਮੱਘਰ ਬੱਖੀ ਪਾੜ। ਅਸੀਂ ਕੁਛ ਕਰ ਰਹੇ ਹਾਂ ਚੰਗਾ, ਪਲੇਟਫਾਰਮ ਤਿਆਰ ਕਰ ਰਹੇ ਹਾਂ, ਇੱਕ ਜਾਗਰੂਕਤਾ ਰੈਲੀ ਕੱਢ ਰਹੇ ਹਾਂ ਜਿਹੜੀ ਕਿ ਮਹਿਲਾਵਾਂ ਦੇ ਸੁਰੱਖਿਆ ਨੂੰ ਯਕੀਨੀ ਬਣਾਵੇਗੀ। ਉਸ ਸੰਬੰਧੀ ਬਹੁਤ ਛੇਤੀ ਰੋਡ ਸ਼ੋਅ ਕਰਨ ਜਾ ਰਹੇ ਹਾਂ। ਜਿਹੜੇ ਮੱਘਰ ਦੇ ਫੈਨ ਨੇ, ਮਿਲਣਾ ਚਾਹੁੰਦੇ ਨੇ, ਉਹ ਵੱਧ ਤੋਂ ਵੱਧ ਉਸ ਦਿਨ ਆ ਕੇ।
ਹਾਂਜੀ, ਜ਼ਰੂਰ ਪਹੁੰਚੋ।
ਇਧਰ ਬੇਨਤੀ ਕਰਦੇ ਮੱਘਰ।
ਹਾਂਜੀ, ਆਪਾਂ ਬਸ ਡੇਢ ਸੌ ਨੂੰ ਕੱਲ ਨੂੰ ਅਨਾਉਂਸ ਕਰ ਦਾਂਗੇ। ਮੈਨੂੰ ਲੱਗਦਾ ਸ਼ਾਇਦ ਆਈ ਤਾਂ ਤੀਹ ਤਰੀਕ ਰੱਖੀਏ। ਤੀਹ ਤਰੀਕ ਨੂੰ ਆਪਾਂ ਕੋਟ ਦੋਨੇ ਇਕੱਠੇ ਹੋ ਕੇ ਧਨੌਲੇ ਤੱਕ ਆਵਾਂਗੇ ਆਪਾਂ।
ਹਾਂ।
ਤੇ ਆਪਾਂ ਪੋਸਟਰ ਅੱਜ ਬਣਾਉਣੇ ਦਿੱਤੇ, ਪੋਸਟਰ ਆਪਣੇ ਰੈਡੀ ਹੋ ਜਾਣਗੇ, ਬਸ ਫਿਰ ਨਾਲ ਦੀ ਨਾਲ ਆਪਾਂ ਡੇਟ ਦੇ ਦਾਂਗੇ। ਸ਼ਾਮ ਸ਼ਾਮ ਦਾ ਟਾਈਮ ਰੱਖਾਂਗੇ, ਦੋ ਤਿੰਨ ਘੰਟੇ ਟਾਈਮ ਕੱਢ ਕੇ ਜ਼ਰੂਰ ਆਇਓ ਸਾਰੇ ਜਾਣੇ।
ਲਓ ਵੀ, ਜਿਹੜੇ ਭਾਈ ਕਹਿੰਦੇ ਹੁੰਦੇ ਹੋ ਵੀ ਪ੍ਰੋਡਿਊਸਰ ਨੂੰ ਮਿਲਣਾ, ਇਹੋ ਜਿਹੇ ਕੰਮਾਂ 'ਚ ਆ ਕੇ ਸਹਿਯੋਗ ਕਰਿਆ ਕਰੋ, ਉਹ ਮਿਲਣ ਨਾਲੋਂ ਵੱਧ ਹੋ ਜਾਂਦਾ।
ਹਾਂ।
ਇਹਦਾ ਐ ਸਮਝ ਲਓ ਵੀ ਵਿਆਹ ਹੀ ਹੁੰਦਾ ਇੱਕ ਤਰ੍ਹਾਂ ਦਾ।